ਕਿਸਾਨ ਭਰਾਵਾਂ ਨੂੰ, ਡਾਇਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਆਪਾਂ ਵਿਸ਼ਾ ਲੈ ਕੇ ਆਏ ਆਂਗੇ ਪਸ਼ੂਆਂ ਦੇ ਦੁੱਧ ਵਧਾਉਣ ਤੇ ਔਰ ਪੁਰਾਣਾ ਬਜ਼ੁਰਗਾਂ ਵੇਲੇ ਦਾ, ਜਿਵੇਂ ਕਿ ਅੱਜ ਤੋਂ ਤੀਹ ਸਾਲ, ਪੱਚੀ ਤੀਹ ਸਾਲ ਪਹਿਲਾਂ ਬਜ਼ੁਰਗ ਆਪਣੇ ਪਾਉਂਦੇ ਹੁੰਦੇ ਸੀ, ਉਸ ਵਿਸ਼ੇ ਤੇ ਆਪਾਂ ਤੁਹਾਡੇ ਟੌਪਿਕ ਤੇ ਗੱਲ ਕਰਾਂਗੇ। ਉਹ ਆਓ ਹੁਣ ਤੁਹਾਨੂੰ ਚੱਲਦੇ ਹਾਂ ਵਿਸਤਾਰ ਦੇ ਵਿੱਚ ਦੱਸਦੇ ਹਾਂ ਕੀ ਕੀ ਆਪਾਂ ਲੈ ਕੇ ਆਏ ਹਾਂ। ਆਪਾਂ ਪਹਿਲਾਂ ਲੈ ਕੇ ਆਏ ਆਂਗੇ ਛੋਲੇ, ਜਿਨ੍ਹਾਂ ਦਾ ਪਸ਼ੂ ਮੰਡੀ ਦੇ ਵਿੱਚ ਆਪਾਂ ਲੈਣ ਜਾਈਏ ਵੱਡੀਆਂ ਮੰਡੀਆਂ ਦੇ ਵਿੱਚ ਤੇ ਪਚੱਤਰ ਰੁਪਏ ਰੇਟ ਚੱਲ ਰਿਹਾ ਹੈ। ਉਸ ਤੋਂ ਬਾਅਦ ਆ ਜਾਓ ਵੜੇਵੇਂ, ਵੜੇਵਿਆਂ ਦਾ ਰੇਟ ਜਿਵੇਂ ਚੱਲ ਰਿਹਾ ਹੈਗਾ ਚਾਲੀ ਰੁਪਏ। ਅਗਰ ਭਾਈ ਆਪਾਂ ਇਹਨਾਂ ਦੇ ਇਹ ਰੀਤੀ ਰਿਵਾਜ ਆਪਾਂ ਛੱਡ ਗਏ ਆਗੇ, ਹੁਣ ਜਿਵੇਂ ਸਰਦੀ ਦਾ ਮਹੀਨਾ ਆ ਗਿਆ, ਹੁਣ ਇਹ ਅਪ੍ਰੈਲ ਦੇ ਤੱਕ ਕਣਕ ਦੀ ਵਾਢੀ ਦੇ ਤੱਕ ਤੁਸੀਂ ਫੀਡਾਂ ਦਾ ਖਹਿੜਾ ਛੱਡ ਕੇ ਇਹ ਦੋਨੇ ਚੀਜ਼ਾਂ ਪਾਓ। ਜਿਵੇਂ ਕਿ ਇਹ ਭਾਵੇਂ ਤੁਸੀਂ ਪਾ ਦਿਓ ਦੋ ਕਿੱਲੋ, ਇਹ ਪਾ ਦਿਓ ਤੁਸੀਂ ਇੱਕ ਕਿੱਲੋ। ਜਿਵੇਂ ਕਿ ਹੁਣ ਆਪਾਂ ਛੋਲੇ ਲੈ ਲਈਏ, ਪਚੱਤਰ ਰੁਪਏ ਬਾਜ਼ਾਰ ਦਾ ਰੇਟ ਆ ਤੇ ਇਹ ਬਣ ਗਏ ਆਪਣੇ ਡੇਢ ਸੌ ਰੁਪਏ ਦੇ, ਠੀਕ ਹੈ ਜੀ। ਤੇ ਵੜੇਵੇਂ ਲੈ ਲਈਏ ਚਾਲੀ ਰੁਪਏ ਕਿੱਲੋ, ਇਹ ਆ ਗਏ ਆਪਾਂ ਇੱਕ ਕਿੱਲੋ ਲੈ ਲਏ ਚਾਲੀ ਰੁਪਈਆਂ ਦੇ। ਇਹ ਟੋਟਲ ਹੁਣ ਉਹ ਆਪਣੇ ਬਣ ਗਏ ਗੇ ਇੱਕ ਸੌ ਨੱਬੇ ਰੁਪਏ ਬਣ ਗਏ ਆਪਣੇ ਇਹ ਇੱਕ ਸੌ ਨੱਬੇ ਰੁਪਏ। ਅਗਰ ਇਹ ਆਪਣੇ ਪੁਰਾਣੇ ਰਿਵਾਜ ਦੇ ਸੀਗੇ, ਜਿਹੜਾ ਅੱਜ ਤੋਂ ਪੱਚੀ ਤੀਹ ਸਾਲ ਆਪਣੇ ਬਜ਼ੁਰਗ ਪਾਉਂਦੇ ਸੀ, ਹੁਣ ਆਪਾਂ ਇਹਦੇ ਨਵੇਂ ਦਾ ਤੇ ਪੁਰਾਣੇ ਦਾ ਫਰਕ ਦੱਸਣਾ ਵੀ ਆਪਾਂ ਨੂੰ ਕੀ ਆ। ਜਿਵੇਂ ਕਿ ਹੁਣ ਬਾਜ਼ਾਰ ਦੇ ਵਿੱਚ ਫੀਡਾਂ ਆ ਗਈਆਂ ਗੀਆਂ, ਫੀਡ ਆਪਾਂ ਕਮ ਸੇ ਕਮ ਵੀ ਪਸ਼ੂ ਨੂੰ ਚਾਰ ਕਿੱਲੋ ਇੱਕ ਡੰਗ ਦੀ ਪਾਵਾਂਗੇ ਔਰ ਦੂਜੇ ਡੰਗ ਵੀ ਚਾਰ ਕਿੱਲੋ ਪਾਵਾਂਗੇ, ਇਹ ਬਣ ਗਈ ਆਪਣੀ ਅੱਠ ਕਿੱਲੋ। ਅੱਠ ਕਿੱਲੋ ਫੀਡ ਆਪਣੀ ਬਣ ਗਈ ਹੈਗੀ, ਤਿੰਨ ਸੌ ਵੀਹ ਰੁਪਈਆਂ ਦਾ ਖਰਚਾ ਆਪਣਾ ਬਣ ਗਿਆ। ਤੇ ਉਹ ਖਰਚਾ ਆਇਆਗਾ ਆਪਾਂ ਨੂੰ ਵੜੇਵਿਆਂ ਦਾ ਪੁਰਾਣੇ ਸਮੇਂ ਦਾ ਇੱਕ ਸੌ ਨੱਬੇ ਰੁਪਈਏ। ਜੇ ਦੋ ਸੌ ਰੁਪਈਏ ਵੀ ਆਪਾਂ ਖਰਚਾ ਉਹਦਾ ਲਾ ਲਈਏ ਤਾਂ ਤਾਂ ਵੀ ਇੱਕ ਸੌ ਵੀਹ ਰੁਪਈਆਂ ਦਾ ਆਪਾਂ ਨੂੰ ਫਰਕ ਆਗਾ। ਹੁਣ ਆਪਾਂ ਫਰਕ ਦਾ ਕਿੱਥੇ ਫਰਕ ਕੱਢਣਾ? ਅਗਰ ਆਪਾਂ ਫੀਡ ਪਸ਼ੂ ਨੂੰ ਪਾਉਨੇ ਆ, ਅਗਰ ਨਾਲ ਹਰਾ ਜਾਂ ਸਾਇਲਜ ਵਗੈਰਾ ਕੁਛ ਵੀ ਪਾਉਨੇ ਆ, ਅਗਰ ਫੀਡ ਨਹੀਂ ਪਾਉਂਦੇ ਤੇ ਦੁੱਧ ਦੀ ਬਾਲਟੀ ਥੱਲੇ ਵੱਜੂਗੀ। ਅਗਰ ਤੁਸੀਂ ਮੇਰੇ ਮੁਤਾਬਕ ਵੜੇਵੇਂ ਤੇ ਛੋਲੇ ਪਾਉਨੇ ਹੋ, ਇੱਕ ਟਾਈਮ ਪਸ਼ੂ ਨੂੰ ਮੇਰੇ ਮੁਤਾਬਕ ਪਾ ਦਿਓ ਵੜੇਵੇਂ ਤੇ ਛੋਲੇ, ਦੋ ਕਿੱਲੋ ਛੋਲੇ ਤੇ ਇੱਕ ਕਿੱਲੋ ਵੜੇਵੇਂ। ਅਗਰ ਦੂਸਰੇ ਟਾਈਮ ਨਹੀਂ ਵੀ ਤੁਸੀਂ ਪਾਉਂਦੇ, ਉਹਨੂੰ ਭਾਵੇਂ ਤੁਸੀਂ ਸੁੱਕੀ ਤੂੜੀ ਦੇ ਵਿੱਚ ਜਮੀ ਰਲਾ ਦਿਓ, ਬਰਸੀਨ ਰਲਾ ਦਿਓ, ਹੁਣ ਸਰਦੀ ਵਾਲਾ ਕੋਈ ਵੀ ਸਾਇਲਜ ਰਲਾ ਦਿਓ, ਤਾਂ ਪਸ਼ੂ ਮੇਰਾ ਦੁੱਧ ਨਹੀਂ ਘਟੂਗਾ। ਅਗਰ ਫੀਡ ਵਾਲਾ ਪਸ਼ੂ ਆ ਜਿਹੜਾ, ਜੇ ਉਹਨੂੰ ਸ਼ਾਮ ਨੂੰ ਚਾਰ ਕਿੱਲੋ ਫੀਡ ਨਹੀਂ ਬਣੀ ਤਾਂ ਉਹ ਭਾਈ ਦੁੱਧ ਘਟ ਜੂਗਾ।
ਇਹਦੇ ਵਿੱਚ ਮੈਂ ਤੁਹਾਨੂੰ ਫਰਕ ਦੱਸਿਆ ਹੈ। ਅੱਛਾ, ਫੇਰ ਉਹਦਾ ਇੱਕ ਫਰਕ ਤੇ ਆਪਾਂ ਫੇਰ ਆ ਜਾਈਏ, ਜਿਵੇਂ ਕਿ ਬਾਰ-ਬਾਰ ਆਪਣੇ ਪਸ਼ੂ ਰਿਪੀਟਰ ਹੋਈ ਜਾਂਦੇ ਆ। ਅਗਰ ਮੇਰੇ ਮੁਤਾਬਕ ਛੋਲੇ ਤੇ ਵੜੇਵੇਂ ਸਰਦੀ ਸਰਦੀ ਪਾਉਣੇ ਸ਼ੁਰੂ ਕਰ ਦਿਓ, ਕਦੇ ਪਸ਼ੂ ਤੁਹਾਡਾ ਰਿਪੀਟਰ ਨਹੀਂ ਹੋਊਗਾ। ਪਹਿਲਾ ਏ ਆਈ ਕਰਾਉਂਗੇ, ਪਹਿਲੇ ਟੀਕੇ ਦੇ ਉੱਤੇ ਹੀ ਰਹੂਗਾ। ਅਗਰ ਤੁਸੀਂ ਫੀਡ ਪਾਉਂਦੇ ਹੋ, ਬਾਰ-ਬਾਰ ਪ੍ਰੋਬਲਮ ਆਉਂਦੀ ਆ, ਰਿਪੀਟਰ ਪਸ਼ੂ ਹੋਈ ਜਾਂਦੇ ਨੇ। ਮੇਰੇ ਕੋਲੇ ਵੀ ਫੋਨ ਆਉਂਦੇ ਆ, ਬਾਬਾ ਜੀ ਅਸੀਂ ਕੀ ਦੇਗੇ, ਕੀ ਨਾ ਦੇਗੇ। ਤੁਸੀਂ ਭਰਾਈ ਪੁਰਾਣੀਆਂ ਨੁਕਤਿਆਂ ਦੇ ਉੱਤੇ ਆਓ, ਪੁਰਾਣੇ ਸੱਭਿਆਚਾਰ ਤੇ ਆਓ, ਕੋਈ ਜ਼ਿਆਦਾ ਮਹਿੰਗਾ ਨਹੀਂ ਪੈਂਦਾਗਾ। ਨਵਿਆਂ ਨੂੰ ਤੁਸੀਂ ਥੋੜ੍ਹਾ ਪਿੱਛੇ ਹਟਾ ਕੇ ਦੇਖ ਲਓ। ਜਿਵੇਂ ਕਿ ਬਹੁਤ ਕਿਸਾਨ ਭਰਾਵਾਂ ਨੇ ਅਚਾਰ ਪਾਇਆ, ਅਚਾਰ ਦੇ ਉੱਤੇ ਰਿਸਰਚ ਕੀਤੀ ਆ, ਪਾਈ ਜਾਂਦੇ ਹੈਗੇ। ਉਹਨੇ ਕੀ ਕੀਤਾ ਹੈਗਾ, ਫੀਡ ਦਾ ਖਰਚਾ ਘਟਾਤਾ, ਫੀਡ ਦਾ ਖਰਚਾ ਤਾਂ ਜ਼ਰੂਰ ਘਟਾਤਾ, ਗੱਲ ਕਰ ਉਹਨੇ ਕੀ ਕੀਤਾਗਾ ਤੇ ਪਸ਼ੂਆਂ ਦੀ ਰਿਪੀਟਰ ਵੱਧ ਗਏ। ਉਵੇਂ ਫੀਡਾਂ ਨੂੰ ਛੱਡ ਕੇ ਮੇਰੇ ਮੁਤਾਬਕ ਮੇਰੀ ਬੇਨਤੀ ਮੰਨ ਕੇ ਮੇਰੀ ਵੀਡੀਓ ਵੇਖ ਕੇ ਛੋਲਿਆਂ ਦੇ ਉੱਤੇ ਆਓ ਤੇ ਰਿਪੀਟਰ ਪਸ਼ੂਆਂ ਦਾ ਆਪਾਂ ਬੰਦ ਕਰੀਏ। ਏ ਆਈ ਕਰਾਉਂਗੇ ਪਹਿਲੇ ਟੀਕੇ, ਪਸ਼ੂ ਰਹੂਗਾ, ਪਸ਼ੂ ਰਾਜੀ ਰਹੂਗਾ। ਅੱਛਾ, ਦੂਸਰੀ ਗੱਲ ਆਪਾਂ ਵਿਸ਼ੇ ਤੇ ਆ ਜਾਈਏ। ਕਈ ਵੀਰ ਭਰਾ ਕਹਿੰਦੇ ਆ ਫੈਟ, ਜਿਹੜੇ ਦੁੱਧ ਤੇ ਕੰਮ ਕਰਦੇ ਆਗੇ ਉਹਨਾਂ ਦੀ ਫੈਟ ਬਿਲਕੁਲ ਇਹ ਵੜੇਵੇਂ ਤੇ ਛੋਲੇ, ਵੜੇਵੇਂ ਤੇ ਛੋਲੇ ਜ਼ਰੂਰ ਵਧਾਉਣਗੇ ਔਰ ਫੈਟ ਵਧੂਗੀ ਤਾਂ ਆਪਾਂ ਨੂੰ ਪਸ਼ੂਆਂ ਦੇ ਵਿੱਚ ਮੁਨਾਫਾ ਵੀ ਹੋਊਗਾ ਭਾਈ। ਇਸ ਕਰਕੇ ਅੱਜ ਇਹੀ ਮੈਨੂੰ ਪੁਰਾਣੀ ਵੀਡੀਓ ਇਸੇ ਕਰਕੇ ਕਿਸਾਨ ਭਰਾਵਾਂ ਵਾਸਤੇ ਔਰ ਦਿਮਾਗ ਲਾ ਕੇ ਮੈਨੂੰ ਇਹ ਪੁਰਾਣੇ ਸੱਭਿਆਚਾਰ ਤੇ ਮੇਰੇ ਪਿਛੋਕੜ ਤੇ ਜਾਣ ਵਾਸਤੇ ਮੈਂ ਇਹ ਭਾਈ ਵੀਡੀਓ ਪੂਰੀ ਤੁਹਾਡੇ ਵਾਸਤੇ ਬਣਾ ਕੇ ਲੈ ਕੇ ਆਇਆ। ਮੇਰੇ ਵੀਰ ਫੋਲੋਵਰ ਜਿੰਨੇ ਵੀ ਮੇਰੇ ਵੇਖਦੇ ਆਗੇ, ਤੇਈ ਲੱਖ ਫੋਲੋਵਰ ਹੋਇਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਅੱਜ ਤੋਂ ਪੱਚੀ ਤੀਹ ਸਾਲ ਪਿੱਛੇ ਜਾ ਕੇ ਵੜੇਵੇਂ ਛੋਲੇ ਪਾਉਣੇ ਸ਼ੁਰੂ ਕਰੋ ਤੇ ਤੁਹਾਡਾ ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਅਗਰ ਜੇ ਕਿਸੇ ਨੇ ਸੁਝਾਅ ਦੇਣਾ, ਕਮੈਂਟ ਤੇ ਬਾਕਸ 'ਚ ਜਾ ਕੇ ਲਿਖ ਕੇ ਦੇ ਸਕਦਾ ਹੈ। ਮੇਰਾ ਨੰਬਰ ਹੈ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਸੌ ਪੰਦਰਾਂ। ਬਹੁਤ ਬਹੁਤ ਧੰਨਵਾਦ।